ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅੱਜ ਦੀ ਅਸੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਨਵ ਜੰਮੇ ਬੱਚਿਆਂ ਨੂੰ ਹਰਾ ਪਖਾਨਾ ਕਿਉਂ ਆਉਂਦਾ ਹੈ। ਜਿਨ੍ਹਾਂ ਨੂੰ ਹਰੇ ਪਖਾਨੇ ਦਾ ਮਤਲਬ ਨਹੀਂ ਪਤਾ, ਹਰੇ ਰੰਗ ਦੀ ਪੋਟੀ, ਟੋਇਲਟ। ਕਈ ਮਾਵਾਂ ਇਸ ਗੱਲ ਨੂੰ ਲੈ ਕੇ ਬੜੀ ਹੀ ਚਿੰਤਾ ਕਰਦੀਆਂ ਨੇ, ਪਰ ਅੱਜ ਦੀ ਵੀਡੀਓ 'ਚ ਆਪਾਂ ਇਹਨੂੰ ਇੱਕ ਬਹੁਤ ਆਸਾਨ ਭਾਸ਼ਾ ਦੇ ਵਿੱਚ ਸਮਝਾਂਗੇ। ਚਲੋ ਵੀਡੀਓ ਸ਼ੁਰੂ ਕਰ। ਗ੍ਰੀਨ ਪੋਟੀ ਆਉਣ ਦੇ, ਹਰੇ ਪਖਾਨੇ ਆਉਣ ਦੇ ਛੇ ਕਾਰਨ ਹੁੰਦੇ ਹਨ ਮੇਨ। ਸਭ ਤੋਂ ਪਹਿਲਾ ਕਾਰਨ ਹੈ ਦੁੱਧ ਚੰਗੀ ਤਰ੍ਹਾਂ ਬੱਚੇ ਨੂੰ ਨਾ ਲੱਗਣਾ। ਜਿਵੇਂ ਜੇਕਰ ਕਈ ਮਾਵਾਂ ਬ੍ਰੈਸਟ ਫੀਡਿੰਗ ਦਿੰਦੀਆਂ, ਤਾਂ ਉਹ ਜਿਹੜਾ ਬੱਚਾ ਹੁੰਦਾ ਉਹ ਜਦੋਂ ਫੀਡ ਲੈ ਰਿਹਾ ਹੁੰਦਾ ਤਾਂ ਉਹ ਪਾਸਾ ਬਦਲ ਦਿੰਦੀਆਂ, ਅਤੇ ਜੇ ਪਾਸਾ ਬਦਲਣ ਨਾਲ ਕੀ ਹੁੰਦਾ, ਬੱਚਾ ਸਿਰਫ ਪਤਲਾ ਦੁੱਧ ਹੀ ਪੀ ਪਾਉਂਦਾ, ਜਿਹੜਾ ਗਾੜ੍ਹਾ ਦੁੱਧ ਹੁੰਦਾ ਉਹ ਬੱਚੇ ਦੇ ਪੇਟ ਤੱਕ ਪਹੁੰਚਦਾ ਹੀ ਨਹੀਂ। ਇਸ ਕਰਕੇ ਗ੍ਰੀਨ ਪੋਟੀ ਆਉਣ ਲੱਗ ਜਾਂਦੀ ਹੈ, ਹਰਾ ਪਖਾਨਾ ਆਉਣ ਲੱਗ ਜਾਂਦਾ। ਅੱਗੇ ਤੋਂ ਤੁਸੀਂ ਕੀ ਕਰਨਾ, ਜਦੋਂ ਬੱਚਾ ਫੀਡ ਕਰ ਰਿਹਾ, ਪਹਿਲਾਂ ਤੁਸੀਂ ਇੱਕ ਪਾਸੇ ਦੀ ਬ੍ਰੈਡ ਬ੍ਰੈਸਟ ਫੀਡ ਪੂਰੀ ਕਰਵਾਓ, ਫਿਰ ਦੂਜਾ ਪਾਸਾ ਉਹਨੂੰ ਬੱਚੇ ਨੂੰ ਬ੍ਰੈਸਟ ਫੀਡ ਕਰਵਾਓ। ਪਹਿਲਾਂ ਪੂਰਾ ਇੱਕ ਪਾਸਾ, ਫਿਰ ਦੂਜਾ ਪਾਸਾ, ਅੱਧ ਵਿੱਚ ਪਾਸਾ ਨਹੀਂ ਬਦਲਣਾ। ਇਸ ਨਾਲ ਫਿਰ ਬੱਚਾ ਚੰਗੀ ਤਰ੍ਹਾਂ ਪੇਟ ਵੀ ਭਰ ਜਾਂਦਾ ਅਤੇ ਗ੍ਰੀਨ ਪੋਟੀ। ਅਤੇ ਦੂਜਾ ਕਾਰਨ, ਕਈ ਵਾਰੀ ਬੱਚੇ ਨੂੰ ਕੀ ਹੁੰਦਾ, ਥੋੜ੍ਹੀ ਬਹੁਤ ਇਨਫੈਕਸ਼ਨ ਹੋ ਜਾਂਦੀ ਹੈ, ਬੁਖਾਰ ਵਗੈਰਾ ਹੋ ਜਾਂਦਾ, ਖੰਘ ਜ਼ੁਕਾਮ ਹੋ ਜਾਂਦਾ, ਜਿਹਦੇ ਨਾਲ ਜਿਸ ਇਨਫੈਕਸ਼ਨ ਕਾਰਨ ਬੱਚੇ ਨੂੰ ਹਰੇ ਰੰਗ ਦੀ ਪੋਟੀ ਆਉਣ ਲੱਗ ਜਾਂਦੀ। ਤੀਜਾ ਕਾਰਨ, ਜੇਕਰ ਬੱਚਾ ਆਇਰਨ ਦੀ ਦਵਾਈ ਪੀ ਰਿਹਾ ਹੈ, ਉਹਦੇ ਨਾਲ ਵੀ ਕਈ ਵਾਰੀ ਬੱਚੇ ਨੂੰ ਹਰੀ ਪੋਟੀ ਆ ਜਾਂਦੀ ਹੈ, ਹਰਾ ਪਖਾਨਾ ਆਉਣ ਲੱਗ ਜਾਂਦਾ। ਤਾਂ ਇਹ ਕੋਈ ਚਿੰਤਾ ਦੀ ਗੱਲ ਨਹੀਂ, ਇਹ ਬਿਲਕੁਲ ਨੋਰਮਲ ਹੈ। ਕਈ ਵਾਰੀ ਜੋ ਬੱਚਾ ਆਇਰਨ ਦੀ ਦਵਾਈ ਦਿੰਦਾ, ਕਈਆਂ ਨੂੰ ਮਤਲਬ ਡਾਰਕ ਬਰਾਊਨ ਕਲਰ ਦੀ ਵੀ ਟੋਇਲਟ ਆਉਣ ਲੱਗ ਜਾਂਦੀ ਹੈ, ਤਾਂ ਉਹ ਉਸ ਜੇਕਰ ਉਹ ਆਇਰਨ ਲੈ ਰਿਹਾ ਤਾਂ ਚਿੰਤਾ ਦੀ ਕੋਈ ਗੱਲ ਨਹੀਂ। ਚੌਥਾ ਕਾਰਨ, ਜੇਕਰ ਬੰਦਾ ਦੰਦ ਜੜ੍ਹਾਂ ਕੱਢਦਾ, ਉਹਦੇ ਨਾਲ ਵੀ ਤੰਗ ਹੋਣ ਕਰਕੇ ਬੱਚੇ ਦੀ ਪੋਟੀ ਹਰੀ ਆ ਜਾਂਦੀ ਹੈ। ਉਹਦੇ ਕਰਕੇ ਕਈ ਬੱਚੇ ਪੋਟੀ ਹਰੀ ਕਰਨ ਲੱਗ ਜਾਂਦੇ, ਕਿਉਂਕਿ ਜੇਕਰ ਬੱਚਾ ਦੰਦ ਜੜ੍ਹਾਂ ਕੱਢਦਾ ਤਾਂ ਬੜਾ ਦਰਦ ਹੁੰਦਾ, ਕਿਉਂਕਿ ਮਾਸ ਪਾੜ ਕੇ ਦੰਦ ਬਾਹਰ ਆਉਂਦੇ ਆ, ਤਾਂ ਉਦੋਂ ਤੁਸੀਂ ਕਿਸੇ ਡਾਕਟਰ ਨਾਲ ਕੰਸਲਟ ਕਰ ਸਕਦੇ ਹੋ। ਪੰਜਵਾਂ ਕਾਰਨ, ਜੇਕਰ ਤੁਸੀਂ ਬੱਚੇ ਨੂੰ ਨਵਾਂ ਦੁੱਧ ਪਿਆਇਆ ਹੈ, ਜੇਕਰ ਮਾਂ ਨੇ ਆਪਦੀ ਡਾਈਟ ਦੇ ਵਿੱਚ ਕੁਛ ਬਦਲਾਵ ਕੀਤੇ ਨੇ, ਉਹਦੇ ਨਾਲ ਵੀ ਬੱਚੇ ਨੂੰ ਹਰੀ ਪੋਟੀ ਆ ਸਕਦੀ ਹੈ। ਅਤੇ ਛੇਵਾਂ ਕਾਰਨ, ਜੇਕਰ ਬੱਚੇ ਨੂੰ ਕਿਸੇ ਤਰ੍ਹਾਂ ਦੀ ਐਲਰਜੀ ਹੈ ਜਾਂ ਪਚਨ ਵਿੱਚ ਸਮੱਸਿਆ ਆ ਰਹੀ ਹੈ, ਤਾਂ ਵੀ ਬੱਚੇ ਨੂੰ ਹਰੇ ਰੰਗ ਦਾ ਪਖਾਨਾ। ਇਹ ਤਾਂ ਆਪਾਂ ਗੱਲ ਕਰ ਲਈ ਹਰੇ ਪਖਾਨੇ ਆਉਣ ਦੇ ਕਾਰਨ, ਪਰ ਆਪਾਂ ਨੂੰ ਡਾਕਟਰ ਨੂੰ ਕਦੋਂ ਦਿਖਾਉਣਾ ਚਾਹੀਦਾ? ਜਦੋਂ ਬੱਚਾ ਬਹੁਤ ਜ਼ਿਆਦਾ ਰੋ ਰਿਹਾ ਹੋਵੇ, ਜਦੋਂ ਬੱਚਾ ਦੁੱਧ ਨਾ ਪੀ ਰਿਹਾ ਹੋਵੇ, ਜਦੋਂ ਬੱਚੇ ਨੂੰ ਉਲਟੀਆਂ ਜਾਂ ਦਸਤ ਲੱਗੇ ਹੋਣ ਅਤੇ ਦਸਤ ਵਿੱਚ ਖੂਨ ਵੀ ਆਉਂਦਾ ਹੋਵੇ ਅਤੇ ਚਿਕਨਾਹਟ ਭਰੀ। ਜੇਕਰ ਬੱਚੇ ਨੂੰ ਬੁਖਾਰ ਵੀ ਹੈ ਤਾਂ ਤੁਰੰਤ। ਮਾਵਾਂ ਨੂੰ ਕਈ ਵਾਰੀ ਕੀ ਹੁੰਦਾ, ਬਹੁਤ ਛੋਟੀਆਂ ਛੋਟੀਆਂ ਗੱਲਾਂ 'ਚ ਹੀ ਬਹੁਤ ਵੱਡੀ ਚਿੰਤਾ ਹੋਣ ਲੱਗ ਜਾਂਦੀ ਹੈ। ਤਾਂ ਜੇਕਰ ਤੁਸੀਂ ਇਹਨਾਂ ਛੋਟੀ ਛੋਟੀਆਂ ਗੱਲਾਂ 'ਚ ਵੀ ਸਾਰੇ ਲੱਛਣ ਪਛਾਣ ਲਓ, ਤਾਂ ਤੁਸੀਂ ਆਪਦੇ ਬੱਚਿਆਂ ਨੂੰ ਬਹੁਤ ਵਧੀਆ ਢੰਗ ਨਾਲ ਪਾਲ। ਜੇਕਰ ਤੁਸੀਂ ਸਾਡੇ ਚੈਨਲ 'ਤੇ ਇਹੋ ਜਿਹੀਆਂ ਹੋਰ ਵੀਡੀਓ ਵੀ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਆਪਦੇ ਦੋਸਤ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।